ਘੱਗਰ ਦੀ ਰਿਪੋਰਟ ਹਾਲੇ ਤੱਕ ਬਿਲਕੁਲ ਸਹੀ ਹੈ। ਅਲਟੀਮੇਟਲੀ ਇਹ ਖਨੌਰੀ ਜਾ ਕੇ ਜਿਵੇਂ ਭੰਖਰਪੁਰ ਤੋਂ ਚੱਲ ਪਿਆ, ਸਰਾਲਾ ਹੋ ਗਿਆ, ਟਾਂਗਰੀ, ਮਾਰਕੰਡਾ, ਇਹ ਸਾਰਾ ਜੋ ਪਾਣੀ ਇਕੱਠਾ ਹੋ ਕੇ ਜਾਂਦਾ ਸੀ ਤਾਂ ਇਹਨਾਂ ਦਿਨਾਂ ਦੇ ਵਿੱਚ ਅਕਸਰ ਸਥਿਤੀ ਖਰਾਬ ਹੋ ਜਾਂਦੀ ਸੀ, ਪਰ ਹਲੇ ਉੱਥੇ ਬਿਲਕੁਲ ਠੀਕ ਠਾਕ ਹੈ। ਸੱਤ ਸੌ ਇਕਤਾਲੀ ਫੁੱਟ ਤੇ ਜਿਹੜਾ ਘੱਗਰ ਦਾ ਗੇਜ ਹੈ ਉਹ ਖਨੌਰੀ ਵਿਖੇ ਹੈ। ਸੋ ਉੱਥੇ ਵੀ ਅਸੀਂ ਜਾ ਕੇ ਆਏ ਹਾਂ ਤੇ ਉੱਥੇ ਦੀ ਜਿਹੜੀ ਸਥਿਤੀ ਹੈ ਉਹ ਠੀਕ ਹੈ ਸਾਰੀ। ਤੇ ਰੋਪੜ ਦੇ ਵਿੱਚ ਥੋੜ੍ਹੀ ਬਹੁਤ ਜਿੱਥੇ ਵੀ ਕੋਈ ਦਿੱਕਤ ਆਈ ਹੈ, ਕੋਈ ਮੇਨ ਗੱਲ ਨਹੀਂ, ਉੱਥੇ ਕੋਈ ਮਾੜੀਆਂ ਮੋਟੀਆਂ ਦਿੱਕਤਾਂ ਆਈਆਂ ਤੇ ਨਾਲ ਦੀ ਨਾਲ ਹੈ ਜਿਹੜਾ ਅਸੀਂ ਉਹਦਾ ਹੱਲ ਕੀਤਾ। ਕਿਤੇ ਰਿਵੈਟਮੈਂਟ ਦੀ ਦਿੱਕਤ ਆਈ, ਉਹਦਾ ਨਾਲ ਦੀ ਨਾਲ ਕਰ ਰਹੇ ਹਾਂ ਤੇ ਉਹਦੇ ਨਾਲ ਸਟੱਡ ਵੀ ਲਾਏ ਜਾ ਰਹੇ ਨੇ। ਤੁਰੰਤ ਉੱਥੇ ਜਿਹੜੇ ਸਾਡੀਆਂ ਟੀਮਾਂ ਬੈਠੀਆਂ ਨੇ ਉਹ ਤੁਰੰਤ ਇਸ ਦਾ ਜਿਹੜਾ ਹੱਲ ਕਰਕੇ ਨਾਲ ਦੀ ਨਾਲ ਉਹ ਦੇ ਰਹੇ ਨੇ। ਬਾਕੀ ਇੱਕ ਇੱਥੇ ਪਿੰਡ ਹੈ ਅਬਦੁੱਲਾਪੁਰ, ਅਬਦੁੱਲਾਪੁਰ ਉਹਦੀ ਕਨੈਕਟੀਵਿਟੀ ਖਤਮ ਹੋਈ ਸੀ ਤਾਂ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਇਬਰਾਹਿਮਪੁਰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਲੋਕਾਂ ਨੂੰ ਬਿਠਾਇਆ ਤੇ ਉੱਥੇ ਉਹਨਾਂ ਨੂੰ ਸਾਰਾ ਜਿਹੜਾ ਹੈ ਪਸ਼ੂਆਂ ਦੇ ਲਈ ਵੀ, ਸਾਰਾ ਇਨਸਾਨਾਂ ਦੇ ਲਈ ਸਭ ਕੁਝ ਉੱਥੇ ਜਿਹੜੇ ਇੰਤਜ਼ਾਮ ਹੈ ਉਹ ਅਸੀਂ ਉੱਥੇ ਕੀਤੇ ਨੇ।